ਬਈ ਬੱਲਾ ਬੱਲਾ ਜਿੱਜਾ ਮੈਨੂੰ ਲੱਗਦਾ ਚਿੱਟੀ ਚਾਲੀ ਐਤ ਕੀ ਇਹ ਬੈਂਕ ਚੋਂ ਆ ਗਈ ਬਈ ਆਪਣੀ ਉਹ ਕੋਈ ਨਹੀਂ ਤੂੰ ਧਿਆਨ ਨਾਲ ਦੇਖ ਲੈ ਪਚੰਦਰ ਜੇ ਤਰੰਗੇ ਦੀ ਚਾ ਫੇਰ ਤਾਂ ਪੜ ਕੇ ਚਨਾ ਦੇ ਜੇ ਪੰਜਾਬੀ ਚਾ ਫੇਰ ਉਰੇ ਮੈਨੂੰ ਪੜਾ ਦੇ ਮੇਰੀ ਪਰਸਨਲ ਨਾ ਹੋਵੇ ਕਿਤੇ ਕੋਈ ਬਈ ਬੱਲਾ ਬੱਲਾ ਚੁੱਕਿਆ ਕੀ ਗੱਲ ਪਤੰਜਰਾ ਹਲੇ ਵੀ ਤੈਨੂੰ ਪਰਚ ਨਾ ਲਾਈ ਜਾਂਦੀਆਂ ਨੇ ਵੀ ਆਪਾਂ ਨੂੰ ਤਾਂ 5 4 ਹੋ ਗਏ 40 ਕੋਈ ਪਰਚ ਨਾ ਲਾਈ ਨਹੀਂ ਹੂੰ ਭਾਈ ਦੀਕ ਬਤਰੀ ਕਰੀ ਦੀ ਆ ਕੀ ਬਤਾ ਨਾਲ ਦੇ ਮੁਲਕ ਚੋਂ ਕੋਈ ਆਈ ਜਾਵੇ ਚਿੱਠੀ ਚਨੇਹਾ ਉਹ ਤੂੰ ਜਾਣਦੇ ਜਾਣਦੇ ਜਿੱਤੇ ਤੂੰ ਦੇਖ ਤਾ ਐਵੇਂ ਆਪਦਾ ਮਗ ਦਝਿਆ ਮਰੀ ਜਾਂਦਾ ਤੂੰ ਦੇਖ ਤਾ ਚਾਹੀਏ ਹੈ ਕਿਹੜੀ ਬੈਂਕ ਚੋਂ ਆਈ ਆ ਛੜੀ ਬਈ ਬੱਲਾ ਬੱਲਾ ਜੀਜਾ ਮਾਮਲਾ ਛੜਾ ਛਕਤੀ ਲੱਗਦਾ ਉਹ ਜਿਹੜੀ ਆਪਣੀ ਬੈਂਕ ਵਾਲੀ ਲਿੰਟ ਜੀ ਰਹਿੰਦੀ ਆ 32 ਲੱਖ ਵਾਲੀ ਕਹਿੰਦੇ ਇਹ ਤਾਂ ਹੋਣੀ ਪਰੋ ਭਾਈ ਬਈ ਬੱਲਾ ਬੱਲਾ ਇਹ ਤਾਂ ਭਈ ਓਕੇ ਚੋਕੇ ਚੋਕੇ ਆ ਪਰੋ ਭਾਈ ਹੁਣ ਹੋਰ ਕੋਈ ਜਗਾੜ ਨਹੀਂ ਹੋਣਾ ਜੇ ਆਪਣੀ ਸਰਕਾਰ ਹੁੰਦੀ ਚਲ ਆਪਾਂ ਕੋਈ ਹਿੱਲਾ ਕਰਾ ਦਿੰਦੇ ਤੇਰਾ ਸਬਸਕ੍ਰਾਈਬ ਨਾਓ ਐਂਡ ਪ੍ਰੈਸ ਦ ਬੈਲ ਆਈਕਨ ਨੈਵਰ ਮਿਸ ਐਨ ਅਪਡੇਟ